ਯਾ ਨਾ ਤੋ ਕੱਲਬਾ ਉੜ ਗਾ ਨਾ ਨਾ ਬੜਕੋਸਾ ਨਾ ਯਾਰਾ ਮਣੂ ਮੜੀ ਬਾੜੋ ਨਾ ਨਿੰਨ ਦੋਸਤ ਤਰਕ ਕੋ ਨਾ ਨਿੰਨ ਦੋਸਤ ਰੋੜੀਦ ਨਾ ਐ ਬਾੜ ਨਾ ਕਿਲਸ ਨਾ ਨਾ ਨਿੰਨ ਤੈਗ ਆ ਗੋ ਲੋ ਨਾ ਐ ਬਾੜ ਬਾੜ ਤਾ ਬਾੜ ਬੜਾ ਤਾ ਨਾ ਨੋ ਨੋ ਹੁਣ ਤੋ ਹਲਾਣਾ ਐੜੇ ਤਮਾ ਜੋ ਬੰਗੁਰਦੀ ਨਾ ਬਾੜੋਂ ਬੜੇ ਕਿਸਮ ਦੀ ਕਲਸ ਨਾ ਦੋ ਲੈ ਬੜਦੀਂ ਤੋ ਕੱਟ ਮਾੜੇ ி நம் தமின் அட் அது அட்ராட் எத்த மணி பார்த்திர் பாரி தடி தடி போன ஏ கே ஜீன் ਹਲਾ ਕੋ ਮੋ ਨਾ ਇੱਲੇ ਕੋ ਨਾ ਥੋ ਨਾ ਟੁਈ ਪਈ ਪੁਈ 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 ਹਲਾ ਹਲਾ ਇਹਨਾਂ ਤਮ ਗੋਪਾ ਹੜਦਾਨਾ ਹਾਂ ਆ ਹੋਈ ਜਾਪਾ ਨਨ ਗੋ ਹੜਦ ਕਾ ਜੇ ਨੀ ਨੀ ਵਾ ਬੜੀਆ ਰ ਯੇਨ ਤੋਮ ਬਾਰੋ ਰੋਦੀ ਨਾ ਹਾਂ ਬਰਤਿਨ ਯੇ ਲੇ ਲੁਕੇਸ਼ਨ ਬਾਹਰ ਹੋ ਮਤ ਨਾ ਯੇ ਲੇ ਲੁਕੇਸ਼ਨ ਗਾੜਾ ਨਾ ਹਾਂ ਹਾਂ ਬਰਦਾਨਾ चालो उड़ो યુરા નોડ આ કદી કોમગી કોમ આતો નહી હોઈ તારા પાહ એ લાણ હાલ બની പക്കോന അച്ച മാസ